ਸਤਿ ਸ਼੍ਰੀ ਅਕਾਲ। ਮੈਂ ਕਮਲਵੀਰ ਕੌਰ, DAYANAND PUBLIC SCHOOL PANDUSAR Nabha ਦੇ ਵਿੱਚ ਬਤੌਰ ਪੰਜਾਬੀ ਅਧਿਆਪਿਕਾ ਸੇਵਾ ਨਿਭਾ ਰਹੀ ਹਾਂ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਵਿਸ਼ੇਸ਼ਣ ਬਾਰੇ। ਜਾਣਦੇ ਹਾਂ ਵਿਸ਼ੇਸ਼ਣ ਕੀ ਹੁੰਦਾ ਹੈ। ਜਿਹੜੇ ਸ਼ਬਦ ਕਿਸੇ ਨਾਮ ਜਾਂ ਪੜਨਾਮ ਦੇ ਗੁਣ, ਔਗਣ ਜਾਂ ਗਿਣਤੀ ਮਿਣਤੀ ਸੰਬੰਧੀ ਦੱਸਦਿਆਂ ਉਸ ਨੂੰ ਆਮ ਤੋਂ ਖਾਸ ਬਣਾਉਣ ਦਾ ਕਾਰਜ ਕਰਦੇ ਹਨ, ਉਸ ਨੂੰ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਸਿਹਤਮੰਦ, ਕਾਲਾ, ਚਿੱਟਾ, ਗਰਮ, ਮੋਟਾ ਤੇ ਕੌੜਾ ਆਦਿ। ਉਦਾਹਰਨ ਦੇਖਦੇ ਹਾਂ, ਗੋਰਾ ਮੁੰਡਾ ਬਹੁਤ ਚੰਗਾ ਹੈ। ਮੁੰਡਾ ਜਿਹੜਾ ਸ਼ਬਦ ਹੈ ਉਹ ਗੋਰਾ ਉਸ ਦੀ ਵਿਸ਼ੇਸ਼ਤਾ ਨੂੰ ਪ੍ਰਗਟਾਉਂਦਾ ਹੈ, ਇਸ ਕਰਕੇ ਗੋਰਾ ਵਿਸ਼ੇਸ਼ਣ ਹੈ। ਸੰਤਰੇ ਦੀ ਵਿਸ਼ੇਸ਼ਤਾ ਮਿੱਠਾ ਸ਼ਬਦ ਹੈ ਜਿਹੜਾ ਉਹ ਪ੍ਰਗਟਾ ਰਿਹਾ ਹੈ, ਇਸ ਕਰਕੇ ਮਿੱਠਾ ਸ਼ਬਦ ਹੈ ਜਿਹੜਾ ਉਹ ਵਿਸ਼ੇਸ਼ਣ। ਵਿਸ਼ੇਸ਼ਣ ਦੀਆਂ ਕਿਸਮਾਂ। ਵਿਸ਼ੇਸ਼ਣ ਪੰਜ ਪ੍ਰਕਾਰ ਦੇ ਹੁੰਦੇ ਹਨ: ਗੁਣਵਾਚਕ ਵਿਸ਼ੇਸ਼ਣ, ਸੰਖਿਆਵਾਚਕ ਜਾਂ ਗਿਣਤੀਵਾਚਕ ਵਿਸ਼ੇਸ਼ਣ, ਪਰਿਮਾਣਵਾਚਕ ਜਾਂ ਮਿਣਤੀਵਾਚਕ ਵਿਸ਼ੇਸ਼ਣ, ਨਿਸ਼ਚੈਵਾਚਕ ਵਿਸ਼ੇਸ਼ਣ ਤੇ ਪਰਿਣਾਮੀ ਵਿਸ਼ੇਸ਼ਣ। ਸਭ ਤੋਂ ਪਹਿਲਾਂ ਗੁਣਵਾਚਕ ਵਿਸ਼ੇਸ਼ਣ। ਜਿਹੜੇ ਸ਼ਬਦ ਨਾਮ ਜਾਂ ਪੜਨਾਮ ਸ਼ਬਦ ਦੇ ਗੁਣ, ਔਗਣ, ਆਕਾਰ, ਰੰਗ, ਸਥਾਨ ਆਦਿ ਨੂੰ ਪ੍ਰਗਟ ਕਰਕੇ ਉਸ ਨੂੰ ਆਮ ਤੋਂ ਖਾਸ ਬਣਾਉਣ, ਉਸ ਨੂੰ ਗੁਣਵਾਚਕ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਮਿੱਠਾ, ਗਰਮ, ਕੌੜਾ, ਖੱਟਾ, ਚੰਗਾ, ਮਾੜਾ ਤੇ ਡਰਪੋਕ ਆਦਿ। ਉਦਾਹਰਨ ਦੇਖਦੇ ਹਾਂ, ਖੱਟੀ ਚਟਨੀ ਹੀ ਚੰਗੀ ਲੱਗਦੀ ਹੈ। ਚਟਨੀ ਦੀ ਵਿਸ਼ੇਸ਼ਤਾ ਖੱਟੀ ਸ਼ਬਦ ਦਰਸਾ ਰਿਹਾ ਹੈ, ਭਾਵ ਉਸ ਦੇ ਗੁਣ ਨੂੰ ਦੱਸ ਰਿਹਾ ਹੈ। ਤੇ ਰਾਮ ਚੰਗਾ ਮੁੰਡਾ ਹੈ, ਰਾਮ ਦੇ ਗੁਣ ਨੂੰ ਚੰਗਾ ਸ਼ਬਦ ਹੈ ਜਿਹੜਾ ਉਹ ਪ੍ਰਗਟਾ ਰਿਹਾ ਹੈ, ਇਸ ਕਰਕੇ ਇਹ ਦੋਨੋਂ ਕੀ ਨੇ? ਗੁਣਵਾਚਕ ਵਿਸ਼ੇਸ਼ਣ। ਸੰਖਿਆਵਾਚਕ ਵਿਸ਼ੇਸ਼ਣ। ਜਿਹੜੇ ਸ਼ਬਦ ਨਾਮ ਜਾਂ ਪੜਨਾਮ ਸ਼ਬਦਾਂ ਦੀ ਗਿਣਤੀ ਨੂੰ ਦੱਸਣ, ਉਹਨਾਂ ਨੂੰ ਸੰਖਿਆਵਾਚਕ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਅੱਧਾ, ਪੌਣਾ, ਥੋੜਾ, ਦੁੱਗਣਾ, ਛੇ, ਅੱਠ ਆਦਿ। ਸੰਖਿਆਵਾਚਕ ਵਿਸ਼ੇਸ਼ਣ ਦੀ ਉਦਾਹਰਨ ਦੇਖਦੇ ਹਾਂ। ਮੇਰੇ ਕੋਲ ਛੇ ਪੁਸਤਕਾਂ ਹਨ। ਛੇ ਤੇ ਬੱਚੇ ਨੇ ਅੱਧਾ ਗਲਾਸ ਦੁੱਧ ਦਾ ਪੀਤਾ ਹੈ। ਛੇ ਤੇ ਅੱਧਾ ਗਲਾਸ ਦੋਨੇ ਹੀ ਸੰਖਿਆਵਾਚਕ ਵਿਸ਼ੇਸ਼ਣ ਹਨ, ਕਿਉਂਕਿ ਇਹ ਗਿਣਤੀ ਨੂੰ ਦਰਸਾਉਂਦੇ ਹਨ। ਪਰਿਮਾਣਵਾਚਕ ਵਿਸ਼ੇਸ਼ਣ। ਜਿਹੜੇ ਸ਼ਬਦ ਨਾਮ ਜਾਂ ਪੜਨਾਮ ਸ਼ਬਦਾਂ ਦੀ ਗਿਣਤੀ, ਤੋਲ ਜਾਂ ਮਾਪ ਬਾਰੇ ਦੱਸਦੇ ਹਨ, ਉਹਨਾਂ ਨੂੰ ਪਰਿਮਾਣਵਾਚਕ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਤਿੰਨ ਮੀਟਰ, ਬਹੁਤ ਸਾਰੇ, ਦੋ ਕਿਲੋ, ਥੋੜਾ ਜਿਹਾ ਆਦਿ। ਉਦਾਹਰਨ ਵਿੱਚ ਦੇਖਦੇ ਹਾਂ, ਮੈਨੂੰ ਦਸ ਲੀਟਰ ਤੇਲ ਚਾਹੀਦਾ ਹੈ। ਦਸ ਲੀਟਰ ਦੇ ਵਿੱਚ ਕੀ ਹੈ? ਮਿਣਤੀ ਕੀਤੀ ਗਈ ਹੈ। ਤੇ ਹਰਭਜਨ ਨੇ ਬਹੁਤ ਸਾਰਾ ਧਨ ਕਮਾਇਆ ਹੈ। ਬਹੁਤ ਸਾਰਾ ਧਨ ਦੇ ਵਿੱਚ ਵੀ ਉਹਨਾਂ ਨੇ ਦਸ ਪਰਿਮਾਣ ਦੇ ਕੇ ਦੱਸਿਆ ਹੋਇਆ, ਐਗਜ਼ੈਕਟ ਨਹੀਂ ਦੱਸਿਆ ਪਰ ਪ੍ਰਮਾਣ ਦਿੱਤਾ ਹੋਇਆ ਹੈ, ਇਸ ਕਰਕੇ ਇਹ ਦੋਨੋਂ ਸ਼ਬਦ ਨੇ ਜਿਹੜੇ ਉਹ ਪਰਿਮਾਣਵਾਚਕ ਵਿਸ਼ੇਸ਼ਣ।
ਨਿਸ਼ਚੈਵਾਚਕ ਵਿਸ਼ੇਸ਼ਣ, ਜਿਹੜੇ ਸ਼ਬਦ ਨਾਮ ਜਾਂ ਪੜਨਾਮ ਸ਼ਬਦਾਂ ਨੂੰ ਇਸ਼ਾਰੇ ਰਾਹੀਂ ਆਮ ਤੋਂ ਖਾਸ ਬਣਾਉਣ, ਉਹਨਾਂ ਨੂੰ ਨਿਸ਼ਚੈਵਾਚਕ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਇਹ, ਉਹ, ਆ, ਇਹਨਾਂ, ਉਹਨਾਂ, ਉਹ, ਉਸ, ਇਸ ਆ। ਇਹ ਮੇਰਾ ਘਰ ਹੈ, ਇਸ਼ਾਰਾ ਕਰਕੇ ਦੱਸਿਆ ਗਿਆ ਹੈ ਵੀ ਇਹ ਮੇਰਾ ਘਰ ਹੈ, ਕਿਸੇ ਦੂਰ ਜਾਂ ਨੇੜੇ ਦਿਸਦੀ ਚੀਜ਼ ਵੱਲ। ਇਹ ਜਿਹੜਾ ਸ਼ਬਦ ਹੈ, ਉਹ ਨਿਸ਼ਚੈਵਾਚਕ ਵਿਸ਼ੇਸ਼ਣ ਹੈ। ਉਹ ਹਰਕੀਰਤ ਦੀ ਦੁਕਾਨ ਹੈ, ਆਪਾਂ ਇਸ਼ਾਰਾ ਕਰਕੇ ਕਹਿ ਸਕਦੇ ਹਾਂ ਵੀ ਉਹ ਹਰਕੀਰਤ ਦੀ ਦੁਕਾਨ ਹੈ, ਤਾਂ ਉਹ ਸ਼ਬਦ ਕੀ ਹੈ? ਨਿਸ਼ਚੈਵਾਚਕ ਵਿਸ਼ੇਸ਼ਣ ਹੈ। ਪਰਿਣਾਮੀ ਵਿਸ਼ੇਸ਼ਣ, ਜਿਹੜੇ ਸ਼ਬਦ ਪਰਿਣਾਮ ਹੁੰਦਿਆਂ ਵੀ ਨਾਮ ਨਾਲ ਆ ਕੇ ਵਿਸ਼ੇਸ਼ਣ ਦਾ ਕਾਰਜ ਕਰਨ, ਉਹਨਾਂ ਨੂੰ ਪਰਿਣਾਮੀ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਮੇਰੀ ਕੁੜੀ, ਉਹ ਸਾਈਕਲ, ਤੁਹਾਡਾ ਘਰ, ਸਾਡੀ ਮਸ਼ੀਨ ਆ। ਤੁਹਾਡਾ ਘਰ ਬਹੁਤ ਹੀ ਖੁੱਲ੍ਹਾ ਡੁੱਲਾ ਹੈ। ਤੁਹਾਡਾ ਪੜਨਾਮ ਹੈ ਤੇ ਘਰ ਇੱਕ ਨਾਮ ਹੈ, ਉਹ ਨਾਮ ਦੇ ਨਾਲ ਆ ਕੇ ਉਸਦੀ ਵਿਸ਼ੇਸ਼ਤਾ ਨੂੰ ਪ੍ਰਗਟਾਉਂਦਾ ਹੈ, ਇਸ ਕਰਕੇ ਉਹ ਪਰਿਣਾਮੀ ਵਿਸ਼ੇਸ਼ਣ ਹੈ। ਸਾਡੀ ਕਾਰ ਅਕਸਰ ਖਰਾਬ ਰਹਿੰਦੀ ਹੈ। ਇੱਥੇ ਸਾਡੀ ਸ਼ਬਦ ਹੈ ਜਿਹੜਾ, ਉਹ ਪਰਿਣਾਮੀ ਵਿਸ਼ੇਸ਼ਣ ਹੈ, ਕਿਉਂਕਿ ਪਰਿਣਾਮ ਹੁੰਦਿਆਂ ਹੋਇਆਂ ਵੀ ਵਿਸ਼ੇਸ਼ਣ ਦੀ ਭੂਮਿਕਾ ਨੂੰ ਨਿਭਾ ਰਿਹਾ ਹੈ। ਧੰਨਵਾਦ। ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਵੀਡੀਓ ਜ਼ਰੂਰ ਚੰਗੀ ਲੱਗੇਗੀ।